ਬਹੁਤ ਹੀ ਸਤਿਕਾਰਯੋਗ ਕਿਸਾਨ ਵੀਰੋ ਤੇ ਭੈਣੋ, ਸਤਿ ਸ੍ਰੀ ਅਕਾਲ। Kudrati kheti kissan Gurmittar Singh। ਜਿਹੜੀ ਆਪਣੀ ਕੁਦਰਤੀ ਖੇਤੀ ਹੈ, ਇਹਦੇ ਵਿੱਚ ਬਹੁਤ ਸਾਰੇ ਜੀਵਾਂ ਦਾ ਯੋਗਦਾਨ ਹੁੰਦਾ ਹੈ। ਮਤਲਬ ਕੁਦਰਤ ਦਾ ਇਸ ਤਰ੍ਹਾਂ ਦਾ ਡਿਜ਼ਾਈਨ ਆ ਵੀ ਤੁਹਾਡੇ ਜੜ੍ਹਾਂ ਤੋਂ ਲੈ ਕੇ ਫੁੱਲਾਂ ਤੋਂ ਲੈ ਕੇ ਫਲ ਤੱਕ ਜੀਵ ਕੰਮ ਕਰਦੇ ਨੇ। ਇਹ ਆਪਣੇ ਅਲੱਗ-ਅਲੱਗ ਤਰ੍ਹਾਂ ਦੀਆਂ ਮਧੂਮੱਖੀਆਂ ਆਪਣੇ ਖੇਤਾਂ 'ਚ ਰਹਿੰਦੀਆਂ ਨੇ, ਆਪਣੇ ਡੱਬੇ ਵਾਲੀਆਂ ਵੀ ਨੇ, ਡੂਮਣੇ ਵਾਲੀਆਂ ਵੀ ਆਉਂਦੀਆਂ ਨੇ ਅਤੇ ਜਿਹੜੀ ਲੱਡੂ ਮੱਖੀ ਆ ਉਹ ਵੀ ਆਉਂਦੀਆਂ ਨੇ, ਜਾਂ ਉਰੇ ਉਹਨਾਂ ਦੇ ਬਣੇ ਹੋਏ ਨੇ। ਪਰ ਆਪਾਂ ਕਦੇ ਕਿਸੇ ਦਾ ਮਖਿਆਲ ਜਾਂ ਸ਼ਹਿਦ ਚੋਰੀ ਕਰਨ ਦੀ ਕੋਸ਼ਿਸ਼ ਨਹੀਂ ਕੀਤੀ, ਕਿਉਂਕਿ ਇਹਨਾਂ ਦਾ ਜੋ ਕੰਮ ਹੈ ਉਹ ਤੁਹਾਡੀ ਫਸਲ ਦਾ ਉਤਪਾਦਨ ਵਧਾਉਣਾ। ਜਿੱਥੇ ਮਧੂਮੱਖੀਆਂ ਨੇ ਤਾਂ 30% ਤੱਕ ਝਾੜ ਵੱਧ ਜਾਂਦਾ, ਅਤੇ ਜਦੋਂ ਫੁੱਲ ਆਉਂਦੇ ਨੇ ਤਾਂ ਫੁੱਲਾਂ ਦੀ ਕੁਆਲਿਟੀ ਵਿੱਚ ਵੀ ਇਹ ਐਸਾ ਵਾਧਾ ਕਰਦੇ ਨੇ ਵੀ ਜਿਹੜਾ ਫਲ ਵਿੰਗਾ ਟੇਢਾ ਜਾਂ ਕੋਈ ਕਮੀਆਂ ਹੁੰਦੀਆਂ ਨੇ, ਉਹ ਵੀ ਇੱਕ ਦੂਏ ਤੋਂ ਇਹ ਜਿਹੜਾ ਇਹਨਾਂ ਦਾ ਸਿਸਟਮ ਹੈ ਉਹਦੇ ਨਾਲ ਉਹ ਵਧੀਆ ਬਣਾਉਂਦੀਆਂ ਨੇ। ਸੋ ਇਹ ਕੁਦਰਤ ਦਾ ਜੋ ਡਿਜ਼ਾਈਨ ਆ, ਆਪਾਂ ਨੂੰ ਉਹ ਕੁਦਰਤ ਦੇ ਹਿਸਾਬ ਨਾਲ ਕਰਾਂਗੇ ਤਾਂ ਆਪਾਂ ਬਿਨਾਂ ਕੁਝ ਕਰੇ ਕਾਮਯਾਬ ਹੋ ਜਾਵਾਂਗੇ। ਸੋ ਇਹ ਮਧੂਮੱਖੀਆਂ ਆਪਣੀਆਂ ਦੂਜੀਆਂ ਨੇ ਮਿੱਟੀ ਵਾਲੀਆਂ, ਅਤੇ ਇਹਨਾਂ ਖਾਤਰ ਉਸ ਤਰ੍ਹਾਂ ਦਾ ਮਾਹੌਲ ਤਿਆਰ ਕੀਤਾ ਗਿਆ ਵੀ ਇਹ ਮਤਲਬ ਡਿਸਟਰਬ ਨਾ ਹੋਣ। ਅਤੇ ਆਹ ਏਰੀਆ ਜਿੱਥੇ ਰਹਿੰਦੀਆਂ ਨੇ, ਅਤੇ ਇਹ ਤੁਸੀਂ ਦੇਖੋ ਵੀ ਆਪਾਂ ਨੇ ਇਸ ਤਰ੍ਹਾਂ ਬਿਲਕੁਲ ਝਿੰਗਾਂ ਨੇ, ਉੱਪਰੋਂ ਜੰਗਲ ਹੈ ਅਤੇ ਆਹ ਮਲਚਿੰਗ ਆ, ਮਤਲਬ ਉਰੇ ਕੋਈ ਨਹੀਂ ਆਉਂਦਾ। ਅਤੇ ਮਧੂਮੱਖੀਆਂ ਮੈਂ ਜਿਹਦੀ ਜਗ੍ਹਾ ਮੈਂ ਬੈਠਾ ਉਹਨਾਂ ਦੀ ਜਿਹੜੀ ਫਲੈਟ, ਮਤਲਬ ਜਿਹੜੇ ਰਾਹ 'ਚ ਆਉਂਦੀਆਂ ਨੇ ਉਸ ਰਾਹ 'ਚ ਬੈਠਾ, ਪਰ ਉਹਨਾਂ ਨੇ ਮੈਨੂੰ ਕੁਝ ਨਹੀਂ ਕਿਹਾ। ਨਹੀਂ ਤਾਂ ਮਧੂਮੱਖੀਆਂ ਦੇ ਰਾਹ ਦੇ ਵਿੱਚ ਜੇ ਕੋਈ ਬਹਿੰਦਾ ਤਾਂ ਉਹ ਹਮਲਾ ਕਰ ਸਕਦੀਆਂ ਨੇ। ਕਿਸਾਨ ਦੋਸਤੋ, ਕੱਲ੍ਹ ਸਵਾਲ ਸੀ ਕਿਸਾਨ ਦੋਸਤ ਦਾ ਵੀ ਤੁਸੀਂ ਆਲੂ ਬੁਖਾਰੇ ਦੇ ਵਿੱਚ ਇਹਨਾਂ ਦਾ ਉਤਪਾਦਨ ਵਧਾਉਣ ਲਈ ਕੀ ਪਾਉਂਦੇ ਹੋ? ਸੋ ਆਪਾਂ ਨੂੰ ਕੁਦਰਤੀ ਖੇਤੀ ਵਿੱਚ ਕੁਝ ਵੀ ਪਾਉਣ ਦੀ ਲੋੜ ਨਹੀਂ ਬਾਹਰੋਂ। ਕੁਦਰਤ ਦਾ ਆਪਾਂ ਨੂੰ ਜੋ ਡਿਜ਼ਾਈਨ ਆ ਪਰਮਾਤਮਾ ਦਾ, ਸਿਰਫ ਉਹਨੂੰ ਸਮਝਣਾ, ਉਹਦੇ ਹਿਸਾਬ ਨਾਲ ਚੱਲ ਪੈਣਾ। ਜਿਵੇਂ ਹੋਰ ਜੀਵ ਖੇਤਾਂ 'ਚ ਘੁੰਮਦੇ ਨੇ, ਉੱਕਣੇ ਆਪਾਂ ਘੁੰਮਣਾ। ਬਹੁਤੀ ਛੇੜਛਾੜ ਨਹੀਂ ਕਰਨੀ ਅਤੇ ਮਿੱਟੀ ਨੂੰ ਡਿਸਟਰਬ ਨਹੀਂ ਕਰਨਾ, ਅਤੇ ਉਹ ਹਿਸਾਬ ਨਾਲ ਆਪਣਾ ਡਿਜ਼ਾਈਨ ਤਿਆਰ ਕਰਕੇ ਖੇਤਾਂ ਦਾ ਬੈੱਡ ਵਗੈਰਾ ਬਣਾ ਕੇ ਕੰਮ ਚੱਲੀ ਜਾਣਾ। ਸੋ ਜੋ ਗੱਲ ਸੀ ਵੀ ਝਾੜ ਕਿਵੇਂ ਵੱਧਦੇ ਆ, ਕੀ ਪਾਉਂਦੇ ਆ, ਤਾਂ ਕਿਸਾਨ ਵੀਰੋ, ਜਦੋਂ ਕੋਈ ਵੀ ਫਲਦਾਰ ਰੁੱਖ ਆ ਤਾਂ ਉਹਨੂੰ ਇੱਕ ਸਮਾਂ ਹੁੰਦਾ ਵੀ ਜਦੋਂ ਉਹਨੂੰ ਪਹਿਲਾਂ ਫੁੱਲ ਆਉਣੇ ਆ, ਕਿਉਂਕਿ ਖੇਤਾਂ ਵਿੱਚ ਹਰੇਕ ਤਰ੍ਹਾਂ ਦਾ ਜੀਵ ਮੌਜੂਦ ਆ। ਜਦੋਂ ਕਿਸੇ ਵੀ ਪੌਦੇ ਨੂੰ ਫੁੱਲ ਆਉਂਦੇ ਨੇ ਤਾਂ ਫੁੱਲ ਖੁਸ਼ਬੂ ਛੱਡਦੇ ਨੇ ਅਤੇ ਮਧੂਮੱਖੀ ਆਕਰਸ਼ਿਤ ਹੁੰਦੀ ਆ ਅਤੇ ਉਹਦੇ ਤੋਂ ਆਪਣਾ ਉਹ ਪੋਲਨ ਵਗੈਰਾ ਦਾ ਕੰਮ ਕਰਦੀ ਹੈ। ਉਹ ਆਪਣਾ ਪਰਾਗ ਦਾ ਜਿਹੜਾ ਸਿਸਟਮ ਆ ਉਹਨੂੰ ਪੂਰਾ ਕਰਕੇ ਜਾਣੀ ਉਹ 'ਤੇ ਇੰਨਾ ਜ਼ਿਆਦਾ ਘੁੰਮਦੀ ਆ ਵੀ ਜਿਹੜਾ ਝਾੜ ਆ ਉਹ 30% ਤੱਕ ਵਧਣ ਦੀ ਆਪਾਂ ਪਹਿਲਾਂ ਗੱਲ ਕਰ ਚੁੱਕੇ ਹਾਂ, ਉਹ ਝਾੜ ਵੱਧ ਜਾਂਦਾ। ਬਾਕੀ ਫਿਰ ਹੋਰ ਬਹੁਤ ਸਾਰੇ ਜੀਵ ਨੇ, ਕਿਉਂਕਿ ਜਿਹੜਾ ਕੁਦਰਤ ਦਾ ਸਿਸਟਮ ਹੈ, ਜਿਵੇਂ ਆਪਾਂ ਇਨਸਾਨ ਹੈ, ਆਪਾਂ ਗੱਲਾਂ ਜੋ ਕਰਦੇ ਹਾਂ ਆਪਾਂ ਇੱਕ ਦੂਜੇ ਨੇ ਮੂੰਹ ਤੋਂ ਹੀ ਗੱਲਾਂ ਕਰਦੇ ਹਾਂ, ਮੂੰਹ ਦੇ ਹਿਸਾਬ ਨਾਲ ਹੁੰਦੀਆਂ ਨੇ, ਆਪਣੀ ਆਵਾਜ਼ ਪਹੁੰਚਦੀ ਹੈ, ਇਸ ਤਰ੍ਹਾਂ ਆਪਾਂ ਗੱਲਾਂ ਕਰਦੇ ਹਾਂ। ਪਰ ਜਿਹੜਾ ਸਾਇੰਸ ਦੇ ਹਿਸਾਬ ਨਾਲ ਜੰਗਲ ਦਾ ਸਿਸਟਮ ਹੈ, ਪੌਦੇ ਵੀ ਇੱਕ ਦੂਜੇ ਨਾਲ ਰਿਸ਼ਤਾ ਰੱਖਦੇ ਨੇ। ਉਹਦੇ ਵਿੱਚ ਇਹ ਆਪਣੀ ਜੜ੍ਹ ਪ੍ਰਣਾਲੀ ਨਾਲ ਇੱਕ ਦੂਜੇ ਨਾਲ ਜੜ੍ਹਾਂ ਲਿਪਟਦੀਆਂ ਨੇ ਜਾਂ ਉਸ ਤਰ੍ਹਾਂ ਦਾ ਇਹਨਾਂ ਦਾ ਇੱਕ ਦੂਜੇ ਨਾਲ ਪਿਆਰ ਵੱਧਦਾ ਅਤੇ ਜੰਗਲ ਦੇ ਵਿੱਚ ਇੱਕ ਦੂਜੇ ਨੂੰ ਸੁਰੱਖਿਅਤ ਮਹਿਸੂਸ ਕਰਦੇ ਨੇ। ਫਿਰ ਜਿਹੜੇ ਪੰਛੀ ਨੇ, ਪੰਛੀ ਵੀ ਕੁਦਰਤ ਨਾਲ ਇੱਕ ਜੁੜਿਆ ਹੋਇਆ ਜੀਵ ਹੈ। ਇਹ ਉਹਨਾਂ ਦੇ ਆਲੇ ਦੁਆਲੇ ਬਹਿੰਦੇ ਨੇ, ਬਿੱਠਾਂ ਕਰਦੇ ਨੇ ਅਤੇ ਪੌਦਿਆਂ ਨੂੰ ਆਪਣੀ ਸੁਰੱਖਿਅਤਾ, ਮਤਲਬ ਸੁਰੱਖਿਅਤ ਹੋਣ ਦਾ ਅਹਿਸਾਸ ਹੁੰਦਾ, ਕਿਉਂਕਿ ਇਹਨਾਂ ਦੀਆਂ ਬਿੱਠਾਂ ਨਾਲ ਵੀ ਮਿੱਟੀ ਵਿੱਚ ਹੋ ਸਕਦਾ ਕਈ ਤਰ੍ਹਾਂ ਦੇ ਜੀਵਾਣੂ ਵੱਧਦੇ ਹੋਣ। ਕਿਉਂਕਿ ਸਾਡੇ ਖੇਤ ਵਿੱਚ ਜੋ ਖਾਸ ਗੱਲ ਨੋਟ ਕੀਤੀ ਗਈ ਵੀ ਖੇਤ ਬਹੁਤ ਸੋਕਾ ਝੱਲ ਸਕਦਾ, ਬਈ ਪਾਣੀ ਬਹੁਤ ਘੱਟ ਮੰਗਦਾ। ਤਾਂ ਇਹ ਗੱਲ ਫਿਰ ਪਤਾ ਲੱਗੀ ਵੀ ਬਹੁਤ ਸਾਰੇ ਐਸੇ ਜੀਵਾਣੂ ਹੁੰਦੇ ਨੇ ਜਿਹੜੇ ਮਿੱਟੀ ਵਿੱਚ ਪਾਣੀ ਨੂੰ ਸਟੋਰ ਕਰਨ ਦੀ ਤਾਕਤ ਰੱਖਦੇ ਨੇ, ਮਤਲਬ ਜੜ੍ਹਾਂ 'ਚ ਪਾਣੀ ਰੁਕਿਆ ਰਹਿੰਦਾ ਜਾਂ ਪੌਦਾ ਜੋ ਵੀ ਕੁਦਰਤ ਦਾ ਸਿਸਟਮ ਆ ਉਸ ਹਿਸਾਬ ਨਾਲ ਪਾਣੀ ਸਟੋਰ ਕਰ ਲੈਂਦੇ ਆ। ਮਿੱਟੀ ਸਟੋਰ ਤਾਂ ਕਰੂ ਜੇ ਉਹਦੇ ਜੜ੍ਹਾਂ ਢਕੀਆਂ ਰਹਿਣਗੀਆਂ ਮਲਚਿੰਗ ਨਾਲ। ਜਿਹੜਾ ਇਹਨੂੰ ਲਾਈਵ ਮਲਚਿੰਗ ਕਹਿੰਦੇ, ਜਿਹੜਾ ਨਦੀਨ ਉੱਗਦਾ, ਘਾਹ ਉੱਗਦੇ ਨੇ, ਵੀ ਜੜੀ ਬੂਟੀਆਂ ਨੇ, ਖੁਰਾਕੀ ਤੱਤ ਵੀ ਪੂਰੇ ਹੁੰਦੇ ਰਹਿੰਦੇ। ਕੋਈ ਇੱਕ ਦਿਨ ਤਾਂ ਪੌਦੇ ਨੇ ਨਦੀਨ ਨਾਲੇ ਸੁੱਕਣਾ ਅਤੇ ਉਹ ਮਿੱਟੀ ਦੇ ਵਿੱਚ ਮਿਲਣਾ ਹੁੰਦਾ। ਸੋ ਇਹ ਕੁਦਰਤੀ ਖੇਤੀ ਵਿੱਚ ਆਪਣੇ ਕੁਦਰਤ ਦੇ ਜੀਵ ਹੀ ਕੰਮ ਕਰਨਗੇ, ਉਹਨਾਂ ਨੂੰ ਸਮਝੀਏ। ਜਿਹੜੀ ਸਿਉਂਕ ਹੈ, ਦੀਮਕ ਹੈ, ਉਹਨੂੰ ਆਪਣੇ ਦੁਸ਼ਮਣ ਮੰਨਿਆ ਜਾਂਦਾ, ਪਰ ਅਸਲ ਦੇ ਵਿੱਚ ਉਹ ਜਿੰਦਾ ਪੌਦੇ ਨੂੰ ਨਹੀਂ ਖਾ ਸਕਦੀ, ਕਿਉਂਕਿ ਜਿਹੜੀ ਚੀਜ਼ ਵਿੱਚ ਜਾਨ ਆ ਉਹ ਖਾਣ ਦਾ ਉਹਦਾ ਸਿਸਟਮ ਹੀ ਨਹੀਂ ਹੈਗਾ, ਉਹਨੇ ਸੁੱਕੇ ਹੋਏ ਨੇ ਖਾਣਾ। ਅਤੇ ਜਿਹੜੀ ਚੀਜ਼ ਸੁੱਕ ਗਈ ਉਹਨੂੰ ਮਿੱਟੀ ਬਣਨਾ ਕੁਦਰਤ ਦਾ ਰੂਲ ਹੈ। ਜਿਵੇਂ ਕੋਈ ਜੀਵ ਮਰਦਾ, ਉਹ 'ਚ ਕੀੜੇ ਪੈਂਦੇ ਨੇ, ਸਮੈਲ ਛੱਡਦਾ, ਇਸੇ ਤਰ੍ਹਾਂ ਸੁੱਕਿਆ ਹੋਇਆ ਜੀਵ ਆਪਾਂ ਨੂੰ ਲੱਗਦਾ ਖਿੜਕੀਆਂ ਦਰਵਾਜ਼ੇ ਖਾ ਜਾਂਦੀਆਂ ਨੇ ਜੋ ਸਿਉਂਕਾਂ ਨੇ, ਪਰ ਉਹਦੀ ਨਜ਼ਰ 'ਚ ਤਾਂ ਉਹ ਮਰਿਆ ਹੋਇਆ ਪੌਦਾ ਹੁੰਦਾ। ਸੋ ਆਪਾਂ ਕਈ ਵਾਰੀ ਇਹ ਗੱਲ ਦਾ ਉਲਾਂਭਾ ਦਿੰਦੇ ਹਾਂ ਜੀ ਸਾਡਾ ਪੌਦਾ ਸਿਉਂਕ ਨੇ ਖਾ ਲਿਆ, ਇਹ ਸਾਡੀ ਤਾਂ ਦੁਸ਼ਮਣ ਹੋਈ। ਨਹੀਂ, ਤੁਹਾਡਾ ਪੌਦਾ ਪਹਿਲਾਂ ਕਿਸੇ ਵਜ੍ਹਾ ਨਾਲ ਡੈਮੇਜ ਹੋਇਆ, ਉਹਦਾ ਨੁਕਸਾਨ ਹੋਇਆ, ਸੁੱਕਿਆ, ਉਦੋਂ ਬਾਅਦ ਹੀ ਜਦੋਂ ਉਹਨੂੰ ਲੱਗਿਆ ਮੇਰੇ ਖਾਣ ਯੋਗ ਆ ਤਾਂ ਹੀ ਉਹ ਅਟੈਕ ਕਰੂਗੀ। ਹੁਣ ਉਰੇ ਤਾਂ ਹਰ ਥਾਂ ਦੇ ਉੱਤੇ ਤਕਰੀਬਨ ਬਹੁਤ ਵੱਡੀਆਂ ਵੱਡੀਆਂ ਬਿਰਮੀਆਂ ਨੇ ਜਿਨ੍ਹਾਂ ਵਿੱਚ ਸਿਉਂਕ ਦੇ ਘਰ ਨੇ, ਪਰ ਸਿਉਂਕ ਨੂੰ ਵੀ ਕੰਟਰੋਲ ਕਰਨ ਲਈ ਕੁਦਰਤ ਨੇ ਆਹ ਤਿੱਤਰ, ਬਹੁਤ ਸਾਰੇ ਜੀਵ ਨੇ ਜਿਹੜੇ ਸਿਉਂਕ ਨੂੰ, ਹੋਰ ਚਿੜੀਆਂ ਨੇ ਜਿਹੜੀਆਂ ਸਿਉਂਕ, ਜਦੋਂ ਵੀ ਕੋਈ ਖੇਤ ਵਿੱਚ ਚੀਜ਼ ਵੱਧ ਜਾਂਦੀ ਹੈ, ਬੈਲੈਂਸ ਤੋਂ ਬਾਹਰ ਹੁੰਦੀ ਹੈ, ਤਾਂ ਉਸੇ ਤਰ੍ਹਾਂ ਉਹਦਾ ਕੰਟਰੋਲ ਕਰ ਲਿਆ ਜਾਂਦਾ ਹੈ ਕੁਦਰਤ ਦੇ ਵਿੱਚ। ਨਾ ਤਾਂ ਇਹ ਖੇਤ ਵਿੱਚ ਅਸੀਂ ਕਦੇ ਕੋਈ ਇਸ ਤਰ੍ਹਾਂ ਦਾ ਕੋਈ ਜੀਵ ਮਾਰਨ ਲਈ ਜਿੱਕਣਾ ਮਤਲਬ ਪੌਦਿਆਂ 'ਤੇ ਕੀੜੇ ਆਉਂਦੇ ਨੇ ਜਾਂ ਕੋਈ ਚੀਜ਼ ਆ ਜਾਵੇ, ਉਹਨੂੰ ਮਾਰਨ ਲਈ ਅੱਕ ਦਾ ਘੋਲ ਜਾਂ ਨਿੰਮ ਦਾ ਘੋਲ ਜਾਂ ਕੁਛ ਉਹ ਨਹੀਂ ਵਰਤਿਆ।
ਕਿਉਂਕਿ ਜੇ ਕੁਦਰਤ ਨੇ ਪੌਦੇ ਨੂੰ ਬਿਮਾਰੀ ਦਿੱਤੀ ਆ ਤਾਂ ਪੌਦਾ ਖੁਦ ਰਿਪੇਅਰ ਹੁੰਦਾ ਜਾਂ ਨਹੀਂ, ਸੋਕਾ ਝੱਲ ਸਕਦਾ, ਤਾਂ ਪੌਦੇ ਨੂੰ ਬਿਮਾਰੀਆਂ ਵੀ ਘੱਟ ਲੱਗਦੀਆਂ ਨੇ। ਸੋ ਕੁਦਰਤ ਵਿੱਚ ਸਭ ਤੋਂ ਜ਼ਰੂਰੀ ਤਾਂ ਇਹ ਗੱਲ ਹੈ ਵੀ ਆਪਾਂ ਆਪਣੀ ਮਿੱਟੀ ਨੂੰ ਮਜ਼ਬੂਤ ਕਰੀਏ। ਮਿੱਟੀ ਮਜ਼ਬੂਤ ਤਾਂ ਹੋਊਗੀ ਜੇ ਉਹਦੇ ਨਾਲ ਆਪਾਂ ਛੇੜਛਾੜ ਘਟਾਵਾਂਗੇ, ਉਹਦੇ ਨਾਲ ਧੱਕਾ ਘੱਟ ਕਰਾਂਗੇ। ਕਿਉਂਕਿ ਆਪਣੇ ਦਿਮਾਗ 'ਤੇ ਵਿੱਚ ਆ ਗਿਆ ਵੀ ਦੱਬ ਕੇ ਵਾਹ ਰੱਜ ਕੇ ਖਾ, ਜਾਂ ਦੱਬ ਕੇ ਵਾਹ ਰੱਜ ਕੇ ਖਾ, ਜਾਂ ਇਹ ਆ ਗਿਆ ਦਿਮਾਗ ਨਾਲ ਵਾਹ ਰੱਜ ਕੇ ਖਾ। ਪਰ ਅਸਲ ਵਿੱਚ ਕੁਦਰਤ ਤਾਂ ਬਹੁਤ ਸੈਂਕੜੇ ਸਾਲਾਂ, ਲੱਖਾਂ ਸਾਲਾਂ ਦੀ ਚੱਲ ਰਹੀ ਆ। ਉਸ ਸਮੇਂ ਵੀ ਤਾਂ ਫਸਲਾਂ ਹੁੰਦੀਆਂ ਸਨ, ਲੋਕ ਜਿਉਂਦੇ ਸੀਗੇ ਉਸ ਖਾ ਕੇ। ਉਸ ਸਮੇਂ ਉਤਪਾਦਨ ਦਾ, ਝਾੜ ਦਾ ਲਾਲਚ ਨਹੀਂ ਹੁੰਦਾ ਸੀਗਾ, ਕਿਉਂਕਿ ਜਿਹੜੀ ਉਹ ਖੇਤੀ ਸੀ ਉਹ ਆਪਣੇ ਰਸੋਈ ਲਈ ਜਾਂ ਆਪਣੇ ਖੁਦ ਲਈ ਹੁੰਦੀ ਸੀ। ਪਰ ਹੁਣ ਜਿਹੜੀ ਆਪਣੀ ਖੇਤੀ ਆ ਬਾਜ਼ਾਰ ਲਈ ਆ, ਅਤੇ ਬਾਜ਼ਾਰ 'ਚ ਤਾਂ ਜਿੰਨਾ ਮਾਲ ਵੱਧ ਜਾਊ ਉਨਾ ਹੀ ਵੱਧ ਪੈਸਾ ਆਊਗਾ। ਸੋ ਉਸ ਤਰ੍ਹਾਂ ਆਪਾਂ ਆਪਣਾ ਜ਼ੋਰ ਝਾੜ ਵਧਾਉਣ 'ਤੇ ਲੱਗਿਆ। ਜਿਹੜਾ ਗਾਹਕ ਆ ਉਹਨੂੰ ਵੀ ਸਸਤੀ ਚਾਹੀਦੀ ਆ, ਕਿਉਂਕਿ ਉਹਨੇ ਚਾਰ ਬੰਦਿਆਂ ਤੋਂ, 10 ਬੰਦਿਆਂ ਤੋਂ ਰੇਟ ਪੁੱਛਣਾ, ਫਿਰ ਉਹ ਚੀਜ਼ ਖਰੀਦਣੀ ਆ। ਜਦੋਂ ਕਿ ਕਿਸਾਨ ਦਾ ਉਤਪਾਦ ਬਹੁਤ ਸਸਤਾ ਹੁੰਦਾ, ਫਿਰ ਵੀ ਰੇਟ ਪੁੱਛਿਆ ਜਾਂਦਾ। ਜੇ ਬਾਹਰ ਖਰੀਦਦਾਰੀ ਕਰਨੀ ਹੁੰਦੀ ਹੈ ਕਿਸੇ ਨੇ ਤਾਂ ਉਹ ਰੇਟ ਨਹੀਂ ਪੁੱਛਦੇ, ਕਿਸਾਨ ਦੀ ਚੀਜ਼ ਦਾ ਰੇਟ ਪੁੱਛ ਪੁੱਛ ਕੇ ਖਰੀਦਿਆ ਜਾਂਦਾ। ਜੇ ਮਾੜੇ ਮੋਟਾ ਕਿਸੇ ਚੀਜ਼ ਦਾ ਰੇਟ ਵੱਧ ਜਾਂਦਾ ਤਾਂ ਰੌਲਾ ਪੈ ਜਾਂਦਾ ਵੀ ਸਾਡਾ ਬਜਟ ਖਰਾਬ ਹੋ ਗਿਆ ਜੀ, ਜਾਂ ਫਲਾਣੀ ਚੀਜ਼ ਦਾ ਇੰਨਾ ਰੇਟ ਵੱਧ ਗਿਆ। ਪਰ ਆਪਾਂ ਨੂੰ ਇਹ ਵੀ ਸੋਚਣਾ ਚਾਹੀਦਾ, ਜਦੋਂ ਬਿਮਾਰੀਆਂ ਲੱਗਦੀਆਂ ਨੇ ਸਰੀਰ ਨੂੰ, ਹਰੇਕ ਘਰੇ ਬਿਮਾਰੀ ਆ ਗਈ, ਉਸ ਟਾਈਮ ਵੀ ਬਜਟ ਖਰਾਬ ਹੁੰਦਾ, ਉਹਦਾ ਕਦੇ ਕਿਸੇ ਨੇ ਰੌਲਾ ਨਹੀਂ ਪਾਇਆ। ਆਪਾਂ ਨੂੰ ਸ਼ੁੱਧ ਭੋਜਨ ਪੈਦਾ ਕਰਨ ਲਈ ਜ਼ਮੀਨ ਨੂੰ ਸ਼ੁੱਧ ਕਰਨਾ ਪੈਣਾ, ਵਾਤਾਵਰਨ ਨੂੰ ਬਚਾਉਣਾ ਪੈਣਾ, ਅਤੇ ਜਦੋਂ ਸ਼ੁੱਧ ਹਵਾ, ਸ਼ੁੱਧ ਆਕਸੀਜਨ, ਇਹ ਸਾਰਾ ਕੁਛ ਸ਼ੁੱਧ ਹੋਊ ਤਾਂ ਆਪਣੀ ਸਿਹਤ ਠੀਕ ਹੋਊ। ਅਤੇ ਆਪਾਂ ਜਿਹੜੀ ਝਾੜ ਦੀ ਗੱਲ ਕਰਦੇ, ਜੇ ਮਿੱਟੀ ਸਹੀ ਹੋ ਗਈ ਤਾਂ ਉਹਦਾ ਕੈਮੀਕਲ ਦੇ ਨਾਲੋਂ ਕਈ ਗੁਣਾ ਝਾੜ ਵੱਧ ਜਾਂਦਾ ਅਤੇ ਖੁਰਾਕੀ ਤੱਤ ਵੀ ਵਧਣਗੇ। ਮਿੱਟੀ ਨੂੰ ਹੀ ਰਿਪੇਅਰ ਕਰਨਾ ਪੈਣਾ। ਮਿੱਟੀ ਤਾਂ ਰਿਪੇਅਰ ਹੋਊ ਜੇ ਆਪਾਂ ਕੁਦਰਤ ਦਾ ਸਹਿਯੋਗ ਲਵਾਂਗੇ ਅਤੇ ਕੁਦਰਤ ਨੂੰ ਸਹਿਯੋਗ ਦੇਵਾਂਗੇ। ਜਿਹੜੇ ਜੀਵ ਨੇ ਇਹਨਾਂ ਨੂੰ ਬਚਾਉਣਾ ਜ਼ਰੂਰੀ ਹੈ ਇਹ, ਕਿਉਂਕਿ ਪੰਛੀਆਂ ਤੋਂ ਲੈ ਕੇ, ਸਿਉਂਕ ਤੋਂ ਲੈ ਕੇ, ਮਧੂ ਮੱਖੀ ਤੋਂ ਲੈ ਕੇ, ਹੁਣ ਇੱਕ ਆਪਣੇ ਉਦਾਹਰਨ ਦੇ ਲਈ ਸੂਖਮ ਜੀਵ ਤਾਂ ਆਪਾਂ ਨੂੰ ਦਿਖਦੇ ਨਹੀਂ ਹਨ, ਪਰ ਜੇ ਆਪਾਂ ਹੁਣ ਗੰਡੋਏ ਨੇ ਆਪਣੇ ਦੂਜੇ ਖੇਤਾਂ 'ਚ ਤਾਂ ਗੰਡੋਏ ਬਹੁਤ ਘੱਟ ਚੁੱਕੇ ਨੇ, ਪਰ ਫਿਰ ਵੀ ਜਦੋਂ ਮੌਕਾ ਮਿਲਦਾ ਉਹ ਖੇਤਾਂ 'ਚ ਪ੍ਰਗਟ ਹੁੰਦੇ ਨੇ। ਜਿਹੜਾ ਗੰਡੋਆ ਹੈ, ਗੰਡੋਆ 10 ਫੁੱਟ ਥੱਲੇ ਤੱਕ ਚੱਲਦਾ ਅਤੇ ਇੱਕ ਕਿਸਮ ਨਾਲ ਉਹ ਰੱਬ ਦਾ ਹਲ ਆ ਜਿਹੜਾ 10 ਫੁੱਟ ਥੱਲੇ ਜਾ ਸਕਦਾ, 10 ਫੁੱਟ ਉੱਪਰ ਆ ਸਕਦਾ। ਮੌਸਮ ਦੇ ਹਿਸਾਬ ਨਾਲ ਬਰਸਾਤਾਂ 'ਚ ਉਹਨੇ ਉੱਪਰ ਆ ਜਾਣਾ ਹੁੰਦਾ, ਕੋਈ ਪਾਣੀ ਭਰ ਜਾਂਦਾ। ਜਿਉਂ ਜਿਉਂ ਤਾਪਮਾਨ ਗਰਮ ਜਾਂ ਉਲਟ ਪੁਲਟ ਹੁੰਦਾ, ਹੇਠਾਂ ਚਲੇ ਜਾਂਦੇ ਨੇ, ਪਰ ਉਹ ਮਿੱਟੀ ਦੇ ਵਿੱਚ ਲਗਾਤਾਰ ਚੱਲਦੇ ਰਹਿੰਦੇ ਨੇ। ਸੋ ਉਸ ਤਰ੍ਹਾਂ ਦੇ ਜੀਵ ਨੇ ਜਿਹੜੇ ਬਿਨਾਂ ਆਰਾਮ ਕਰੇ ਵੀ ਖੇਤਾਂ 'ਚ ਇੱਕ ਰੱਬ ਨੇ ਫਰੀ ਦਾ ਹਲ ਸਾਡੇ ਖੇਤਾਂ 'ਚ ਚਲਾ ਤਾ, ਜਿਹੜਾ ਉਹ ਚੱਲਦਾ ਰਹਿੰਦਾ। ਸੋ ਆਪਾਂ ਨੂੰ ਉਹਨਾਂ ਜੀਵਾਂ ਨੂੰ ਬਚਾਉਣ ਲਈ, ਆਪਣੇ ਆਪ ਨੂੰ ਬਚਾਉਣ ਲਈ, ਜੇ ਆਪਾਂ ਕਿਸੇ ਨੂੰ ਬਚਾਵਾਂਗੇ ਤਾਂ ਖੁਦ ਬਚਾਂਗੇ। ਸੋ ਇਹ ਕੁਦਰਤੀ ਖੇਤੀ ਨਾਲ ਆਪਾਂ ਸਾਰਾ ਕੁਝ ਬਚਾ ਸਕਦੇ ਹਾਂ, ਵਾਤਾਵਰਨ ਵੀ ਅਤੇ ਆਪਣੀ ਮਿਹਨਤ ਨੂੰ। ਜ਼ਰੂਰ ਲੱਗਦਾ ਵੀ ਕੁਦਰਤੀ ਖੇਤੀ 'ਚ ਮਿਹਨਤ ਵੱਧ ਆਉਂਦੀ ਆ, ਪਰ ਉਹਦਾ ਜੋ ਆਨੰਦ ਆ, ਜਿਹੜੀ ਉਰੇ ਆਕਸੀਜਨ ਆ, ਜਿਹੜੀ ਉਰੇ ਸ਼ਾਂਤੀ ਆ, ਉਹ ਹਸਪਤਾਲਾਂ ਜਾਂ ਉਹ ਭੀੜ ਵਾਲੀਆਂ ਥਾਵਾਂ ਤੋਂ ਆਪਾਂ ਨੂੰ ਮਿਲ ਨਹੀਂ ਸਕਦੀ। ਸੋ ਹਰੇਕ ਜਿਹੜੇ ਕਿਸਾਨ ਵੀਰ ਕੋਲ ਜਗ੍ਹਾ ਹੈ, ਉਹ ਆਪਣੀ ਜਗ੍ਹਾ ਦਾ ਜਿੱਕਣ ਦਸਵੰਧ ਕੱਢਣ ਦੀ ਆਪਣੇ ਪ੍ਰਥਾ ਹੈ, ਉਹ ਸੋ ਆਪਾਂ ਇੱਕ ਏਕੜ ਦੇ ਵਿੱਚੋਂ ਕੁਝ ਹਿੱਸਾ ਜਾਂ ਜਿੰਨੀ ਵੀ ਜ਼ਮੀਨ ਹੈ ਦਸਵੰਧ ਦੇ ਰੂਪ 'ਚ ਆਪਣੇ ਘਰ ਲਈ ਜ਼ਹਿਰ ਮੁਕਤ ਜਗ੍ਹਾ ਦਾ ਜ਼ਰੂਰ ਪ੍ਰਬੰਧ ਕਰੀਏ, ਜਿੱਥੇ ਦਾਲਾਂ, ਸਬਜ਼ੀਆਂ, ਫਰੂਟ ਆਪਾਂ ਜ਼ਹਿਰ ਮੁਕਤ ਪੈਦਾ ਕਰੀਏ ਅਤੇ ਛੇੜਛਾੜ ਨਾ ਕਰੀਏ। ਅਤੇ ਉਹ ਜਗ੍ਹਾ ਦਾ ਫਰੂਟ ਦਾ ਸਵਾਦ ਵੱਖਰਾ ਹੋਊਗਾ ਅਤੇ ਉੱਥੇ ਬੈਠਣ ਦਾ ਸਵਾਦ ਵੱਖਰਾ ਹੋਊ ਅਤੇ ਜਿਹੜਾ ਉੱਥੋਂ ਮਿਹਨਤ ਕਰਾਂਗੇ ਉਹ ਇੱਕ ਇੱਕ ਕਿਸਮ ਨਾਲ ਸਰੀਰ ਨੂੰ ਜ਼ਿਆਦਾ ਐਨਰਜੀ ਪਾਵਰ ਦੇਊਗੀ। ਸੋ ਆਪਾਂ ਕੁਦਰਤੀ ਖੇਤੀ ਨਾਲ ਜੁੜ ਕੇ, ਵਾਤਾਵਰਨ ਨੂੰ ਬਚਾ ਕੇ ਇਹਨਾਂ ਛੋਟੇ ਛੋਟੇ ਜੀਵਾਂ ਦੀ ਮਹੱਤਤਾ ਸਮਝੀਏ ਵੀ ਜਿਹੜੇ ਇੰਨੇ ਜੀਵ ਰੱਬ ਦੇ ਬਣਾਏ ਹੋਏ ਨੇ, ਕੀ ਰੋਲ ਹੈ ਇਹਨਾਂ ਦਾ, ਇਹ ਕੀ ਕਰ ਸਕਦੇ ਨੇ ਅਤੇ ਇਹ ਕਿੰਨਾ ਲਾਭ ਦਿੰਦੇ ਨੇ ਅਤੇ ਉਤਪਾਦਨ ਵੀ ਵਧਾਉਂਦੇ ਨੇ ਅਤੇ ਆਪਣੀ ਖੇਤੀ ਇੱਕ ਮਤਲਬ ਪਰਿਵਾਰ ਦੇ ਰੂਪ ਵਿੱਚ ਸਾਰੇ ਮਿਲ ਜੁਲ ਕੇ ਕੁਦਰਤੀ ਖੇਤੀ ਕਰ ਰਹੇ ਹਾਂ। ਸੋ ਇਹ ਖੇਤੀ ਨੂੰ ਸਮਝੀਏ, ਸਰਬੱਤ ਦਾ ਭਲਾ ਤਾਂ ਹੀ ਹੋਊਗਾ ਜੇ ਆਪਾਂ ਸਰਬੱਤ ਦਾ ਭਲਾ ਕਰਾਂਗੇ। ਜੇ ਆਪਾਂ ਸਰਬੱਤ ਦੇ ਭਲੇ ਦੇ ਵਿੱਚ ਜੀਵ ਜਗਤ ਵੀ ਆਉਂਦਾ ਅਤੇ ਗਰੀਬ ਦਾ ਮੂੰਹ ਗੁਰੂ ਦੀ ਗੋਲਕ, ਪੰਛੀਆਂ ਨਾਲੋਂ ਗਰੀਬ ਕਿਹੜਾ ਹੋ ਸਕਦਾ, ਕਿਉਂ ਜੇ ਇਹਨਾਂ ਨੂੰ ਭੋਜਨ ਮਿਲਦਾ ਤੁਹਾਡੇ ਖੇਤਾਂ ਵਿੱਚ। ਜੇ ਆਪਾਂ ਕੀਟ ਪਹਿਲਾਂ ਹੀ ਮਾਰ ਦਿੱਤੇ ਤਾਂ ਪੰਛੀ ਕੀ ਖਾਣਗੇ? ਸੋ ਕੀਟ ਕੰਟਰੋਲ ਕਰਨ ਲਈ ਪੰਛੀ ਨੇ। ਸਾਰਾ ਕੁਝ ਕੁਦਰਤੀ ਖੇਤੀ ਵਿੱਚ ਕੁਦਰਤ ਡਿਜ਼ਾਈਨ ਕਰਦੀ ਹੈ। ਲੱਖਾਂ ਸਾਲਾਂ ਪਹਿਲਾਂ ਵੀ ਇਹੀ ਕੁਝ ਹੋਇਆ ਸੀਗਾ। 68 65 ਤੋਂ ਆਪਾਂ ਹਰੀ ਕ੍ਰਾਂਤੀ ਨਾਲ ਜੁੜੇ ਹਾਂ ਅਤੇ ਹਰੀ ਕ੍ਰਾਂਤੀ ਨਾਲ ਜੁੜਨ ਦਾ ਜੋ ਰਿਜ਼ਲਟ ਆਪਾਂ ਹਸਪਤਾਲਾਂ 'ਚ ਜਾ ਕੇ ਦੇਖ ਸਕਦੇ ਹਾਂ, ਕਿਉਂਕਿ ਅਸੀਂ ਮਿਹਨਤ ਕਰਨੀ, ਕਸਰਤ ਕਰਨੀ, ਕਿਰਤ ਕਰਨੀ ਇਹ ਛੱਡ ਚੁੱਕੇ ਹਾਂ। ਸੋ ਆਪਾਂ ਆਪਣੇ ਵਾਤਾਵਰਨ ਨੂੰ ਬਚਾਈਏ, ਰੁੱਖਾਂ ਨੂੰ ਬਚਾਈਏ, ਸ਼ੁੱਧ ਹਵਾ, ਸ਼ੁੱਧ ਭੋਜਨ ਅਤੇ ਚੰਗੀ ਸਿਹਤ ਪ੍ਰਾਪਤ ਕਰਨ ਲਈ ਆਪਾਂ ਨੂੰ ਇੱਕ ਨਾ ਇੱਕ ਦਿਨ ਕੁਦਰਤੀ ਖੇਤੀ ਵੱਲ ਆਉਣਾ ਪੈਣਾ, ਕਿਉਂਕਿ ਜਿਹੜੀ ਇਹ ਖੇਤੀ ਹੈ ਇਹ ਅੱਜ ਤੋਂ ਨਹੀਂ, ਇਹ ਸਦੀਆਂ ਤੋਂ ਚੱਲੀ ਹੋਈ ਹੈ। ਸੋ ਇਹ ਖੇਤੀ ਨੂੰ ਬਚਾਉਣ ਲਈ ਜ਼ਰੂਰ ਆਪਣੇ ਵੱਲੋਂ ਕੋਸ਼ਿਸ਼ ਕਰੀਏ। ਸੋ ਸਭ ਦਾ ਧੰਨਵਾਦ ਜੀ, ਸਤਿ ਸ੍ਰੀ ਅਕਾਲ।